ਇੱਕ ਪਾਸੇ ਜਿੱਥੇ ਕਰੋਨਾ ਵਾਇਰਸ ਦੇ ਮਾਮਲੇ ਦਿਨੋ ਦਿਨ ਵੱਧ ਰਹੇ ਨੇ, ਉੱਥੇ ਕਈ ਸਮਾਜ ਸੇਵੀ ਸੰਸਥਾਵਾਂ ਲੋਕਾਂ ਦੀ ਸੇਵਾ ਕਰਨ ਲਈ ਅੱਗੇ ਆ ਰਹੀਆਂ ਨੇ। ਇਹ ਤਸਵੀਰਾਂ ludhiana ਦੇ ਸਤਿਗੁਰੂ ਪ੍ਰਤਾਪ ਸਿੰਘ ਹਸਪਤਾਲ ਦੀਆਂ ਨੇ, ਜਿੱਥੇ ਜਰਨੈਲ ਹਰੀ ਸਿੰਘ ਨਲੂਆ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਨਵਯੁਗ ਨਾਮਧਾਰੀ ਹਰਮਨਜੀਤ ਸਿੰਘ ਵੱਲੋਂ ਪੰਜ oxygen ਕੰਟੇਨਰ ਹਸਪਤਾਲ ਨੂੰ ਦਿੱਤੇ ਗਏ। ਇਸ ਮੌਕੇ ਹਸਪਤਾਲ ਦੇ ਡਾਕਟਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਹਰਮਨਜੀਤ ਸਿੰਘ ਨੇ ਆਪਣੇ ਪਿਤਾ ਦੀ ਯਾਦ ਵਿੱਚ ਹਸਪਤਾਲ ਨੂੰ ਇਹ ਕੰਟੇਨਰ oxygen ਦੇ ਦਿੱਤੇ ਨੇ। ਇਸ ਮੌਕੇ ਨਵਯੁਗ ਨਾਮਧਾਰੀ ਹਰਮਨਜੀਤ ਸਿੰਘ ਦਾ ਸਨਮਾਨ ਕਰਨ ludhiana ਟ੍ਰੈਫਿਕ ਪੁਲਿਸ ਦੇ ਏਸੀਪੀ ਗੁਰਦੇਵ ਸਿੰਘ ਮੁੱਖ ਤੌਰ ਤੇ ਪੁੱਜੇ। ਉਹਨਾਂ ਨੇ ਸੇਵਾ ਭਾਵਨਾ ਨੂੰ ਵੇਖਦੇ ਹੋਏ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਅਜਿਹਾ ਸੇਵਾ ਭਾਵਨਾ ਵਾਲਾ ਪਰਿਵਾਰ ਹਰ ਦਿਨ ਤਰੱਕੀ ਕਰੇ।
ਅ, ਨਵਯੁਗ ਨਾਮਧਾਰੀ ਤੋਂ ਅਸੀਂ ਇੰਡਸਟਰੀ ਦੇ ਸਹਿਯੋਗ ਦੇ ਨਾਲ ਦਾ ਸੀ ਆਈ ਸੀ ਯੂ ਦੇ ਪ੍ਰਧਾਨ ਜ- ਉਪਕਾਰ ਸਿੰਘ ਜੀ ਹੈਗੇ ਨੇ, ਉਹਨਾਂ ਦੇ ਨਾਲ ਇੱਕ ਬੈਂਕ ਬਣਾ ਰਹੇ ਹੈਗੇ ਆ, ਜਿਹਦੇ ਵਿੱਚ ਆਪਾਂ oxygen ਕਨਸੈਂਟਰੇਟਰ ਦਾ ਬੈਂਕ ਬਣਾ ਰਹੇ ਹਾਂ, ਜਿਹਦੇ ਵਿੱਚ ਕਿਸੇ ਨੂੰ ਲੋੜ ਹੋਵੇ ਤੇ ਉਹ ਲਿਜਾ ਸਕਦੇ ਆ, ਯੂਜ਼ ਕਰਕੇ ਵਾਪਸ ਦੇ ਸਕਦੇ ਆ। ਇਹ ਇੰਡਸਟਰੀ ਦੇ ਵਾਸਤੇ ਇੱਕ ਉਪਰਾਲਾ ਹੈ। ਬਾਕੀ ਇੱਕ ਛੋਟੀ ਜਿਹੀ ਭੇਂਟ ਅੱਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅ, ਪੁਲ ਆਪਣੇ hospital ਦੇ ਵਿੱਚ ਅੱਜ ਦਿੱਤੀ ਹੈ ਤੇ ਸੱਚੇ ਪਾਤਸ਼ਾਹ ਦੀ ਮਿਹਰ ਰਵੇ ਤੇ ਇਹ ਅ, ਜੋ ਹੈਗਾ ਇਹ ਅਸੀਂ ਅੱਗੇ ਕੰਟੀਨਿਊ ਰੱਖਾਂਗੇ ਇਸ ਚੀਜ਼ ਨੂੰ।
ਦੇਖੋ ਜੀ, ਤੁਹਾਨੂੰ ਪਤਾ ਹੀ ਕਰੋਨਾ ਮਹਾਮਾਰੀ ਦਾ ਪ੍ਰਕੋਪ ਜਾਰੀ ਹੈ, ਕਿਉਂਕਿ ਹਸਪਤਾਲਾਂ ਦੇ ਵਿੱਚ oxygen ਨਹੀਂ ਮਿਲ ਰਹੀ। oxygen ਦੀ ਕਮੀ ਪੂਰੀ ਕਰਨ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ, ਰਿਸਪੈਕਟਡ ਸਾਡੇ ਹਰਮਨਜੀਤ ਸਿੰਘ ਜੀ ਨਵਯੁਗ ਨਾਮਧਾਰੀ, ਜੋ ਸਾਡੇ ਬਹੁਤ ਹੀ ਮਿੱਤਰ ਵੀ ਨੇ, ਸਾਡੇ ਛੋਟੇ ਵੀਰ ਨੇ, ਉਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ ਵਿੱਚ, ਸੰਤ ਰਵਿੰਦਰ ਸਿੰਘ ਜੀ ਨਵਯੁਗ, ਉਹਨਾਂ ਦੀ ਨਿੱਘੀ ਯਾਦ ਵਿੱਚ ਸਾਡੀ ਜਰਨੈਲ ਹਰੀ ਸਿੰਘ ਨਲੂਆ culture and welfare society register ਦੇ ਸਹਿਯੋਗ ਦੇ ਨਾਲ ਅੱਜ hospital ਨੂੰ ਚਾਰ ਇਹ ਕੰਸਟਰਕਟਰ ਦਿੱਤੇ ਨੇ ਜੀ। ਤੇ ਉਸ ਤੋਂ ਅੱਗੇ ਵੀ ਇਹਨਾਂ ਵੱਲੋਂ ਇਹ ਆਖਿਆ ਗਿਆ ਵੀ ਹੋਰ ਵੀ ਜਿੰਨੀ ਲੋੜ ਹੋਊਗੀ hospital ਨੂੰ ਅਸੀਂ ਜ਼ਰੂਰ provide ਕਰਾਵਾਂਗੇ। ਸ੍ਰੀ ਸਤਿਗੁਰੂ ਉਦੈ ਸਿੰਘ ਜੀ ਦੀ ਅਪਾਰ ਬਖਸ਼ਿਸ਼ ਆ ਇਸ ਪਰਿਵਾਰ ਤੇ। ਜਦੋਂ ਵੀ ਕੋਈ ਲੋੜ ਪੈਂਦੀ ਹੈ, ਕੋਈ ਵਿਪਤਾ ਆਉਂਦੀ ਹੈ ਕਿਸੇ ਤੇ ਸ਼ਹਿਰ ਤੇ, ਮਹਾਨਗਰ ਤੇ ਜਾਂ ਕਿਸੇ ਵੀ, ਇਹ ਪਰਿਵਾਰ ਵੱਧ ਚੜ੍ਹ ਕੇ ਯੋਗਦਾਨ ਪਾਉਂਦਾ।
ਆਪਾਂ ਦੇਖ ਹੀ ਰਹੇ ਹਾਂ ਕਿ ਜਿਹੜੀ ਕੋਵਿਡ ਮਹਾਮਾਰੀ ਹੈ, ਇਹਦਾ ਪ੍ਰਕੋਪ, ਇਹਦੀ ਜਿਹੜੀ ਦੂਜੀ ਲਹਿਰ ਹੈ, ਉਹ ਬਹੁਤ ਬੁਰੇ ਪ੍ਰਭਾਵ ਛੱਡਦੀ ਜਾ ਰਹੀ ਹੈ। ਇਹਦੇ ਵਿੱਚ ਮਰੀਜ਼ਾਂ ਦੇ ਜਿਹੜੇ ਲੰਗਸ ਹੈ, ਉਹਨਾਂ ਨੂੰ ਇਹ ਬਹੁਤ ਬੁਰੀ ਤਰ੍ਹਾਂ ਇਫੈਕਟ ਕਰਦੀ ਹੈ ਅਤੇ ਲੋਕਾਂ ਨੂੰ, ਮਰੀਜ਼ਾਂ ਨੂੰ ਸਾਹ ਲੈਣਾ ਮੁਸ਼ਕਲ ਹੋ ਜਾਂਦਾ। ਇਸ ਸਮੇਂ ਦੀ ਮੁੱਖ ਲੋੜ ਨੂੰ ਪ੍ਰਮੁੱਖ ਰੱਖਦਿਆਂ ਸਰਦਾਰ ਹਰਮਨਜੀਤ ਸਿੰਘ ਜੀ ਨਵਯੁਗ, ਸਨ ਆਫ ਸਰਦਾਰ ਰਵਿੰਦਰ ਸਿੰਘ ਜੀ ਨਵਯੁਗ, ਜਿਹੜੇ ਕਿ ਸਤਿਗੁਰੂ ਜਗਜੀਤ ਸਿੰਘ ਜੀ ਦੇ ਬਹੁਤ ਕਰੀਬੀ ਸਨ, ਬਹੁਤ ਪਿਆਰੇ ਸਨ, ਬਹੁਤ ਅਜੀਜ਼ ਸਨ, ਉਹਨਾਂ ਦੀ ਮਿੱਠੀ ਯਾਦ ਵਿੱਚ ਅੱਜ ਸਰਦਾਰ ਹਰਮਨਜੀਤ ਸਿੰਘ ਹੋਣਾਂ ਨੇ ਜਰਨੈਲ ਹਰੀ ਸਿੰਘ ਨਲੂਆ ਕਲਚਰਲ ਸੁਸਾਇਟੀ ਦੇ ਸਹਿਯੋਗ ਨਾਲ ਅੱਜ ਸਤਿਗੁਰ ਪ੍ਰਤਾਪ ਸਿੰਘ ਜੀ hospital ਵਿੱਚ ਚਾਰ ਕੰਸਨਟਰੇਟਰ, ਜਿਹੜੇ ਦਸ ਲੀਟਰ ਜਿਹੜੀ oxygen ਆ provide ਕਰਦੇ ਨੇ, ਅਤੇ ਇੱਕ ਕੰਸਨਟਰੇਟਰ 'ਤੇ ਦੋ ਮਰੀਜ਼ ਜਿਹੜੇ ਹੈਗੇ ਆ ਉਹ ਆਪਦੀ ਜਿਹੜੀ oxygen ਜਿਹੜੀ ਹੈਗੀ ਆ ਲੈ ਸਕਦੇ ਨੇ।
ਆਪਾਂ ਸਭ ਨੂੰ ਪਤਾ ਹੀ ਹੈ ਕਿ ਕੋਵਿਡ ਦੀ ਬਿਮਾਰੀ ਕਿਸ ਤਰ੍ਹਾਂ ਭਿਆਨਕ ਰੂਪ ਧਾਰਨ ਕਰ ਚੁੱਕੀ ਹੈ ਪਿਛਲੇ ਡੇਢ ਸਾਲ ਤੋਂ, ਅਤੇ ਹੁਣ ਇਹੋ ਜਿਹਾ ਹਾਲ ਹੋ ਗਿਆ ਕਿ ਸਾਨੂੰ ਸਾਰਿਆਂ ਨੂੰ oxygen ਦੀ ਤੰਗੀ ਵੀ ਆ ਰਹੀ ਹੈ। ਦਿੱਲੀ ਦੇ ਵਿੱਚ ਬੜਾ ਬੁਰਾ ਹਾਲ ਰਿਹਾ, ਹੁਣ ਪੰਜਾਬ ਵਿੱਚ ਵੀ ਪੇਸ਼ੈਂਟ ਬਹੁਤ ਜ਼ਿਆਦਾ ਵੱਧ ਗਏ, ਜਿਹਦੇ ਕਰਕੇ ਸਾਨੂੰ ਹੋਸਪਿਟਲਸ ਦੇ ਵਿੱਚ ਜਾਂ ਘਰਾਂ ਦੇ ਵਿੱਚ ਜਿਨ੍ਹਾਂ ਜਿਹੜੇ ਪੇਸ਼ੈਂਟ ਕਰੋਨਿਕ ਲੰਗ ਡਿਜ਼ੀਜ਼ ਵਾਲੇ ਹੈ ਜਾਂ ਪੋਸਟ ਕੋਵਿਡ ਹੈਗੇ ਆ, ਜਿਨ੍ਹਾਂ ਨੂੰ ਕੋਵਿਡ ਤਾਂ ਟਰੀਟ ਹੋ ਗਿਆ ਪਰ ਜਿਹੜੇ ਫੇਫੜੇ ਹੈਗੇ ਆ, ਲੰਗਸ ਹੈਗੇ ਆ, ਉਹ ਪੂਰੀ ਤਰ੍ਹਾਂ ਨੋਰਮਲ ਹਜੇ ਨਹੀਂ ਹੋ ਪਾ ਰਹੇ, ਜਿਨ੍ਹਾਂ 'ਚ ਹਜੇ ਟਾਈਮ ਲੱਗਣ ਵਾਲਾ ਹੈ, ਉਹ ਮਰੀਜ਼ਾਂ ਨੂੰ oxygen ਦੀ ਘਰੇ ਲੋੜ ਹੈ। ਪਰ oxygen ਦੀ ਕਿੱਲਤ ਹੋਣ ਕਰਕੇ, ਖਪਤ ਜ਼ਿਆਦਾ ਹੋਣ ਕਰਕੇ, ਪ੍ਰੋਡਕਸ਼ਨ ਘੱਟ ਹੋਣ ਕਰਕੇ ਉਹਦੀ ਕਾਫੀ ਪ੍ਰੋਬਲਮ ਆ ਰਹੀ ਹੈ। ਔਰ ਸਾਡੇ ਕਾਫੀ ਜਿਹੜੇ ਐਨ ਜੀ ਓਜ਼ ਨੇ ਉਹ ਹੈਲਪ ਕਰ ਰਹੇ ਹੈ ਹਰ ਹਸਪਤਾਲ ਦੇ ਵਿੱਚ। ਸਾਡੇ ਨਾਲ ਵੀ ਸਰਦਾਰ ਹਰਮਨਜੀਤ ਸਿੰਘ ਜੀ ਹੈਗੇ ਆ, ਇਹਨਾਂ ਨੇ ਸਾਡੇ hospital ਦੇ ਲਈ ਦਸ oxygen ਕੰਸਨਟਰੇਟਰ ਜਿਹੜੇ ਦਸ ਲੀਟਰ ਕਪੈਸਿਟੀ ਵਾਲੇ ਆ, ਜਿਹੜੇ ਆਪਾਂ ਜਿਹਦੇ ਨਾਲ ਆਪਾਂ ਦਸ ਲੀਟਰ ਪਰ ਮਿੰਟ ਤੱਕ ਵੀ oxygen ਦੇ ਸਕਦੇ ਹਾਂ, ਉਹ provide ਕੀਤੇ ਆ ਅਤੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ। ਇਹਦੇ ਨਾਲ ਜਿਹੜੇ ਸਾਡੇ ਮਰੀਜ਼ ਵਾਰਡ ਦੇ ਵਿੱਚ ਹੈਗੇ ਆ ਜਾਂ ਜਿੱਥੇ oxygen ਦੀ ਸਪਲਾਈ ਘੱਟ ਹੈਗੀ ਹੈ, ਉਹਨਾਂ ਨੂੰ ਬਹੁਤ ਫਾਇਦਾ ਮਿਲੇਗਾ। ਕੋਸ਼ਿਸ਼ ਕਰਾਂਗੇ ਜੇ ਕਿਸੇ ਨੂੰ ਘਰੇ ਵੀ ਦੇਣ ਦੀ ਲੋੜ ਪਈ ਪੋਸਟ ਕੋਵਿਡ ਲੰਗ ਪ੍ਰੋਬਲਮ ਲਈ, ਆਪਾਂ ਉਹਨਾਂ ਦੀ ਵੀ ਹੈਲਪ ਕਰ ਪਾਵਾਂਗੇ ਇਹਨਾਂ ਕੰਸਨਟਰੇਟਰ ਦੇ ਕੰਸਨਟਰੇਟਰ ਦੇ ਨਾਲ।
ludhiana ਤੋਂ bureau report, S M Z news.